ਤਰਨਤਾਰਨ ਤਿਕੋਣੇ ਮੁਕਾਬਲੇ 'ਚ ਫਸ ਗਿਆ। ਦੋ ਬੀਬੀਆਂ ਸਣੇ ਪੰਦਰਾਂ ਉਮੀਦਵਾਰ ਉੱਥੇ ਮੈਦਾਨ 'ਚ ਸੀ ਤੇ ਪੰਦਰਾਂ ਉਮੀਦਵਾਰਾਂ ਦਾ ਰਾਜਨੀਤਿਕ ਭਵਿੱਖ, ਵਿਧਾਇਕ ਬਣਨ ਦੀ ਇੱਛਾ ਵਾਲਾ VOTING ਭਵਿੱਖ ਈਵੀਐਮ 'ਚ ਕੈਦ ਹੈ। ਤੇ ਦਿਨ ਕੀ ਤੇਰਾਂ ਤਰੀਕ ਰਹਿ ਗਈ, ਅੱਜ ਬਾਰਾਂ ਲੰਘ ਗਈ, ਚੌਦਾਂ ਨੂੰ ਨਤੀਜੇ ਆ ਜਾਣੇ ਨੇ, ਉਸ ਦਿਨ ਪਤਾ ਲੱਗ ਜਾਣਾ। ਪਰ ਜਿਸ ਤਰ੍ਹਾਂ ਉੱਥੇ ਇਕਾਹਠ ਫੀਸਦੀ, ਸੱਠ ਪੁਆਇੰਟ ਪਚਾਨਵੇਂ ਫੀਸਦੀ, ਵੈਸੇ ਹੋ ਸਕਦਾ ਕਿ ਗਿਣਤੀ ਦਾ ਕੁਝ ਅਪਡੇਟ ਆ ਜਾਵੇ ਹੋਰ, ਇਕਾਹਠ ਫੀਸਦੀ VOTING ਪੋਲ ਹੋਈ ਤੇ ਉਸ ਇਕਾਹਠ ਫੀਸਦ ਦੇ ਹਵਾਲੇ ਨਾਲ ਇਹ ਵੀ ਹੈ ਕਿ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਨਹੀਂ ਹੈ। ਪਿਛਲੀ ਵਾਰ ਨਾਲੋਂ ਲਗਾਤਾਰ ਵੋਟ ਘਟੀ ਹੈ। ਵੀਹ ਸੌ ਬਾਈ ਦੇ ਵਿੱਚ ਛਿਆਹਠ ਫੀਸਦ ਦੀ ਵੋਟ ਪੋਲ ਹੋਈ ਸੀ ਇਸੇ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ, ਪਰ ਉਸ ਸਮੇਂ ਹੁੰਦਾ ਕਿ ਸਰਕਾਰ ਬਣਨੀ ਹੁੰਦੀ, ਇਸ ਸੀਟ ਜਿੱਤਣ ਹਾਰਨ ਨਾਲ ਸਰਕਾਰ ਤੇ ਕੋਈ ਫਰਕ ਨਹੀਂ ਸੀਗਾ। ਪਰ ਜੇਕਰ ਉਹ ਤੋਂ ਪਿਛਾਂ ਨੂੰ ਵੀ ਦੇਖੀਏ ਤਾਂ ਐਵਰੇਜ ਇੱਥੇ ਬਾਹਠ, ਤਰੇਹਠ, ਚੌਂਹਠ ਫੀਸਦ ਦੀ ਵੋਟ ਪੋਲ ਹੁੰਦੀ ਰਹੀ ਹੈ। ਫਿਰ ਇਸ ਵਾਰ ਇਕਾਹਠ ਵੀ ਹੋਈ ਹੈ, ਜੇ ਹੋ ਸਕਦਾ ਬਾਹਠ ਤੱਕ ਚਲੀ ਜਾਵੇ, ਪਰ ਜਿਹੜਾ ਤਰੇਹਠ, ਚੌਂਹਠ, ਪੈਂਹਠ ਤੱਕ ਜਾਂਦੀ ਰਹੀ ਐਵਰੇਜ, ਉਹ ਤੋਂ ਘੱਟ ਹੈ। ਸੋ ਕੀ ਘੱਟ ਵੋਟ ਦਾ ਮਤਲਬ ਮੰਨਿਆ ਜਾਵੇ ਕਿ ਸਰਕਾਰ ਦੇ ਖਿਲਾਫ ਉਹੋ ਜਿਹਾ ਰੋਸ ਤਾਂ ਨਹੀਂ ਬਣ ਪਿਆ, ਜਾਂ ਲੋਕਾਂ ਨੇ ਇਸ ਨੂੰ ਇਸ ਲਈ ਨਹੀਂ ਲਿਆ ਕਿ ਠੀਕ ਹੈ, ਇਹਦੇ ਜਿੱਤ ਹਾਰ ਨਾਲ ਕੋਈ ਫਰਕ ਪੈਣਾ?